ਅੱਜ ਤੋੜਤੀ ਫੱਟੀ ਆ, ਦੇਖੋ ਕਿਹੜੇ ਹਿਸਾਬ ਨਾਲ ਤੋੜੀ ਗੱਬੇ ਤੇ ਟੁੱਟੀ।
ਸਾਲ ਬਹੁਤ ਸਾਲ ਛੱਡ ਰੱਖਿਆ, ਮੈਂ ਕਹਿੰਦਾ ਪੰਦਰਾਂ ਸਾਲ ਬਾਅਦ ਦੁਬਾਰਾ ਗੰਨੇ ਤੇ ਆਏ ਆ। ਨਹੀਂ ਤਾਂ ਹੁਣ ਪਿਛਲੇ ਸਾਲ ਇਹ ਤਾਂ ਬਸ ਕਿੱਲਾ ਨਹੀਂ, ਦਸ ਪੰਦਰਾਂ ਪੰਦਰਾਂ ਸਾਲ ਛੱਡ ਰੱਖਿਆ ਗੰਨਾ। ਜਦ ਪਹਿਲਾਂ ਬਾਈ ਛੋਟੇ ਦਾਤ ਹੁੰਦੇ ਤੇ, ਆਹ ਦੇਖੋ ਕਿੱਡਾ ਦਾਤ ਹੁਣ ਇਹ, ਆਹ ਦੇਖੋ ਚੱਲਦਾ।
ਲੋ ਜੀ ਬਾਈ, ਹਾਲਾਤ ਇਹੋ ਜਿਹੇ ਆ ਵੀ ਅੱਜ ਚੌਥੇ ਦਿਨ ਵਾਰੀ ਆਈ ਆ। ਸਵੇਰ ਦੇ ਪੰਜ ਵੱਜ ਗਏ ਬਾਈ, ਪੰਜ ਤੇ ਵੀ ਸਾਢੇ ਪੰਜ ਹੋ ਗਏ, ਪੰਜ ਵਜੇ ਕੰਡੇ 'ਤੇ ਪਹੁੰਚਿਆ। ਛੇ ਤਰੀਕ ਦੇ ਐਂਟਰ ਹੋਏ ਹੋਏ ਬਾਈ, ਅੱਜ ਨੌਂ ਤਰੀਕ ਹੋ ਗਈ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ ਦੇ ਵਿੱਚ। ਲੋ ਬਾਈ, ਪਹਿਲੀ ਪਰਚੀ ਘਟ ਰਹੇ ਆਪਣੀ ਅੱਜ। ਪਹਿਲਾਂ ਜਿਹੜਾ ਇੱਕ ਕਿੱਲਾ ਆਪਾਂ ਨੇ ਉਹ ਟਾਲ ਤੇ ਸਿੱਟਿਆ ਤਾਂ ਸਣੇ ਆਗ ਬੱਤੀ, ਆਗ ਤਾਂ ਮਤਲਬ ਹੈ ਨਹੀਂ ਉਸੀ ਉੱਪਰ ਉਹਦੇ, ਆਗ ਦਾ ਤਾਂ ਨਾਮ ਆ। ਆਹ ਗੰਨਾ ਬਾਈ ਊਂ ਵਜਨ ਚ ਆ ਤੇ ਮਤਲਬ ਇਹਨੂੰ ਵੀ ਬਿਮਾਰੀ ਪੈ ਗਈ ਤੀ, ਆ ਗਈ ਤੇ ਫਿਰ ਵੀ ਘੱਟੇ ਬਚਿਆ ਵਾ। ਇਹੀ ਜਿਹੀ ਬਿਮਾਰੀ ਪਈ ਬਾਈ, ਆਗ ਉੱਪਰੋਂ ਖਤਮ ਕਰਤਾ ਜਮਾ। ਤੇ ਇੱਕ ਸਾਈਡਾਂ ਸਾਈਡਾਂ ਤਕੜਾ ਸੀਗਾ, ਇੱਧਰਲੀ ਸਾਈਡ ਸਾਹਿਬਜੋਤ ਦੇ ਨਾਲ ਲੱਗਦੀ ਜਿਹੜੀ ਸਾਈਡ, ਇੱਧਰੋਂ ਮਾੜਾ ਸੀਗਾ। ਤੇ ਬਾਕੀ ਉਹ ਡੈਡੀ ਲੱਗਿਆ ਵਾ ਲਦਾਨ, ਟਰਾਲਾ ਮੈਨੂੰ ਲੱਦੀ ਜਗਦੀਪ ਵਾਲਾ ਪਾ ਕੇ ਲੈ ਕੇ ਆਇਆ ਡੈਡੀ। ਆਪਣੇ ਆਲੇ ਨੂੰ ਇਹ ਸਟਿੱਕਰ ਸਟੁੱਕਰ ਜੇ ਲੱਗਣ ਤੇ ਰਹਿੰਦੇ ਆ। ਅੱਛਾ ਇੱਦਾਂ ਕਹਿੰਦਾ, ਅੱਛਾ ਪੱਤੀਆਂ ਚੱਕਾ ਵੀ ਬਾਅਦ ਚ ਲਵਾਈਆਂ ਵੀ ਆ ਬਾਈ। ਆਪਣੇ ਨੂੰ ਇੱਕ ਲਾਈ ਆ ਪੱਤੀ ਉਹਨੇ, ਇਹ ਬਾਅਦ ਚ ਲਵਾਈਆਂ ਵੀ ਜਗਦੀਪ ਨੇ ਮੇਰੇ ਹਿਸਾਬ ਨਾਲ, ਤਾਂ ਹੀ ਰੰਗ ਹੋਰ ਆ। ਤੇ ਬੰਦੇ ਉਹੀ ਆ ਬਾਈ, ਸਾਰੇ ਪਿੰਡ ਦੇ ਹੀ ਇਹੀ ਘੜਦੇ ਆਪਣੇ, ਉਹੀ ਠੇਕੇਦਾਰ। ਵਜਨ ਤਾਂ ਸੋਹਣਾ ਲੱਗਦਾ ਯਾਰ ਗੰਨੇ 'ਚ, ਊਂ ਬਿਮਾਰੀ ਨੇ ਮਾਰ ਲਿਆ, ਵਜਨ ਤਾਂ ਗੰਨੇ ਦਾ ਵਜਨ 'ਚ ਤਾਂ ਹੈਗਾ। ਹੈਂ
वजन तो है।
ਹੂੰ
ਉਹ ਬਾਰਿਸ਼ ਪੜ ਗਿਆ ਦਾ।
ਜਦ ਬੀਜਿਆ ਤਾਂ ਨਾ
ਦੂਜਾ ਨਾ ਬਾਰਿਸ਼ ਪੜ ਗਿਆ। ਇਹ ਸਰੋਂ ਬਹੁਤ ਹੋ ਗਿਆ, ਸਰੋਂ ਸਰੋਂ ਨੇ ਦੱਬ ਲਿਆ ਕੋਈ। ਸਤਿ ਸ੍ਰੀ ਅਕਾਲ ਜੀ। ਹਾਂ, ਸਰੋਂ ਬਹੁਤ ਹੋਇਆ, ਦਸ ਗਿਆਰਾਂ ਕੁਇੰਟਲ ਸਰੋਂ ਹੋ ਗਿਆ ਦਾ। ਹਾਂ, ਫਿਰ ਇਹ ਬਾਰਿਸ਼ ਪੜ ਗਿਆ ਅੱਜ ਘੱਟ ਜੰਮਾ, ਨਹੀਂ ਤਾਂ ਬੀਜ ਤਾਂ ਬਥੇਰਾ ਪਾਇਆ ਤਾ। ਹਾਂ, ਚਲੋ ਦੇਖੀ ਜਾਏਗੀ।
ਗਿੱਲੇ ਆ ਖੇਤ ਆ।
ਹੈਂ, ਬਹੁਤ ਸਾਰੇ ਉਹ ਉੱਥੇ ਨੂੰ ਪਾ ਲਿਆ, ਮਸੀ ਕੱਢ ਕੇ ਲਿਆਇਆ ਲਿਫਟ ਲਾ ਕੇ ਟਰਾਲਾ।
ਕਿੱਥੇ ਲਿਬੜਿਆ ਟਰੈਕਟਰ? ਦੇਖੀ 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 ਦੇਖੀ, ਸੱਟ ਨਾ ਖਾ ਲਿਓ। ਬੜੀ ਗੇਰਤੀ।
ਬਹੁਤ ਵਜਨ ਹੈ,
ਹੈਂ, ਵਜਨ 'ਚ ਤਾਂ ਹੈਗਾ ਗੰਨਾ।
ਵਜਨ ਬਹੁਤ ਹੈ।
ਹੂੰ ਡੈਡੀ ਆ ਪਪੂਲਰ ਵੀ ਵਿੱਚ ਹੋ ਰਹਿ ਗਏ ਯਾਰ, ਉਹ ਆਹ ਲਾਈਨ 'ਚ ਦੇਖ ਪਿੱਛੇ ਕਮਜ਼ੋਰ ਰਹਿ ਗਏ, ਉਹ ਛਿਟੀਆਂ ਆਈਆਂ ਬਾਅਦ 'ਚ।
ਕਿਆ
ਆਹ ਦੂਈ ਲਾਈਨ 'ਚ ਦੇਖ ਪਰਾਂ ਨੂੰ,
ਵਿੱਚ ਸਾਲੀਆਂ ਕੁਛ ਹੋਰ ਦੇ ਦਿੱਤੀਆਂ ਨੇ ਮਿਲ ਗਈਆਂ।
ਉਹੀ ਤਾਂ ਹੈ। ਪਹਿਲੀ ਵਾਰ ਵਧੀਆ ਦਿੱਤੀਆਂ ਛਿਟੀਆਂ ਆਹ ਵਾਲੀਆਂ।
ਹੂੰ
ਆ ਬੂਟਾ ਸਿੱਧਾ ਕਰਨਾ ਪੈਣਾ ਹਨਾ?
ਹਾਂ
ਹੈ
ਉਹ ਗੱਡੀ ਕਰ ਗਿਆ, ਉਹ ਗੱਡੀ ਆਉਣੇ ਰਾਹ ਐ ਜੋ ਉਹਦੇ ਦਾ ਜੱਕਾ ਤਾਂ ਪੈ ਗਿਆ, ਨਹੀਂ ਤਾਂ ਉਰੇ ਖੜਾਉਣਾ ਤਾਂ
ਗੱਡੀ ਲੰਘ ਜਾਣ ਦੇ ਫਿਰ ਕਰਾ ਲਿਓ, ਨਹੀਂ ਤਾਂ ਪਹੀ ਚ ਕੱਢ ਲਿਓ ਫਿਰ, ਗੱਡੀ ਲੰਘ ਜਾਣੀ ਵਾ, ਹੋ ਗਈ ਲੋਡ ਉਹ।
ਉਹ ਗੱਡੀ ਕਰਕੇ ਦਾ ਕਰਿਆ ਪਹਿਲਾਂ ਉਰੇ ਨੂੰ ਬਸ ਫਸ ਗਿਆ ਤਾਂ ਸਾਲਾ ਉਰੇ ਹੀ।
ਇਹ ਟਰਾਲਾ ਬਾਈ ਜਗਦੀਪ ਵਾਲਾ ਪਾ ਕੇ ਲਿਆਂਦਾ। ਐਕਣਾ ਕਹਿਣ ਤਾਂ ਜੱਗਾ ਪੱਤੀਆਂ ਲਾਉਣ ਨੂੰ ਪਿੱਛੇ ਡਾਲੇ ਫਿਰ।
ਉਹ ਫੇਰ ਆਪਣਾ ਲਾਲ ਆ ਪਹਿਲਾਂ ਹੀ, ਉਹ ਫਿਰ ਦੋ ਭਰੀਆਂ ਹੋਰ ਬਾਜੇ ਨਹੀਂ ਆਉਂਦੀ ਫਿਰ, ਲੋਟੇ ਲੋਟ ਲੱਗੀ ਜਾਂਦੀ ਹੈ,
ਇਹਦਾ ਕੀ ਫਾਇਦਾ ਏ ਵੀ ਜੇ ਪਿੱਛੇ ਨੂੰ ਜ਼ਿਆਦਾ ਪਾਉਣਾ ਹੋਵੇ। ਅੱਛਾ ਅੱਛਾ, ਇੱਕ ਪੱਤੀ ਪਰ ਫਿਰ ਲੱਗਦੀ ਨਹੀਂ ਹਨਾ।
ਪੱਤੀ ਨੀ ਲੱਗਣੀ ਇਹਦੇ ਪਰ, ਦੋ ਭਰੀਆਂ ਲੱਗ ਜਾਂਦੀਆਂ
ਨਹੀਂ ਆਪਣੇ ਨੂੰ ਇੱਕ ਲਾਤੀ ਪੱਤੀ ਉਹਨੇ,
ਆਪਣੇ ਤਾਂ ਫਿਰ ਡਾਲੇ ਡਾਲੇ ਲਾਤੀ।
ਹਾਂ ਕੁੰਡੀ ਵਾਲੀ ਲਾਤੀ ਕੱਲੀ।
ਉਹ ਕਹੇ ਲਾ ਬਣਾਤੀ ਜੀ ਉਹ ਵੀ ਉਹਨੇ।
ਇਹ ਸਪੈਸ਼ਲ ਗੰਨੇ ਵਾਸਤੇ ਹੀ ਬਣਵਾਈ ਵੀ ਆ। ਹਾਂ
ਉਹ ਤਾਂ ਫਿਰ ਮੈਂ ਉਹਨੂੰ ਕਿਹਾ, ਮੈਂ ਮੈਂ ਤਾਂ ਕਿਹਾ ਵੀ ਟਰਾਲਾ ਲਾ ਲਾ, ਮੈਂ ਬਣਾਉਣੀਆਂ ਨਹੀਂ ਦੀਆਂ।
ਹਾਂ
ਕਹਿੰਦਾ ਬਾਈ ਆਪਣੀਆਂ ਲੈ ਜੀ, ਮੈਂ ਤਾਂ ਬਣਾਤੀਆਂ। ਉਹ ਫਿਰ ਹੋਰ ਟਰਾਲੇ ਵਾਲਾ ਬਣਵਾ ਲੈ ਗਿਆ ਕਿ ਹੋਰ ਆ ਗਿਆ ਕਿ ਤਾਂ ਸਰ ਗਿਆ ਉਹਦਾ, ਨਹੀਂ ਹੋਰ ਮੰਗਦਾ ਤਿੰਨ ਹਜ਼ਾਰ।
ਅੱਛਾ, ਆਹ ਛਿੱਟੀ ਦੇਖੋ ਬਾਈ, ਆਪਾਂ ਨੂੰ ਪਹਿਲੀ ਵਾਰ ਪੂਲਰ ਚੰਗਾ ਦਿੱਤਾ, ਵਧੀਆ ਹੈ ਨਾ। ਹੈ ਆਹ ਤਾਂ ਡੈਡੀ ਵੀਹ ਇੰਚ ਦਾ ਹੋਇਆ ਬਣਾ, ਉਹਦਾ ਸਤਾਰਾਂ ਅਠਾਰਾਂ ਇੰਚ ਦਾ ਬੂਟਾ ਹੋਇਆ ਵਾ ਆਰਾਮ ਨਾਲ। ਹੈ ਇਹ ਤਾਂ ਅਗਲੇ ਸਾਲ ਵੀ ਤਿਆਰ ਹੋ ਜਾਊਗਾ ਬੂਟਾ ਜਿੰਨਾ ਚੱਲਿਆ।
ਅਗਲੇ ਉੱਧਰ ਦੇਖ ਤੂੰ, ਉੱਧਰ ਤਾਂ ਤਿਆਰ ਹੈ।
ਹੈ ਉਹ ਵੀ ਜਿਹੜੇ ਜਿਹੜੇ ਸਹੀ ਆ ਉਹ ਸਹੀ ਆ, ਜਿਹੜੀਆਂ ਵਿੱਚ ਮਾੜੀਆਂ ਉਹ ਮਾੜੀਆਂ ਏ। ਬਾਕੀ ਜਿਹੜੇ ਉਹ ਤਾਂ ਇੱਕ ਸਾਲ ਚ ਕਰ ਗਏ, ਦਸ ਗਿਆਰਾਂ ਇੰਚ ਹੋ ਗਿਆ ਬੂਟਾ।
ਦਸ ਗਿਆਰਾਂ ਦਾ ਤੂੰ ਵੀ ਬਰਸਾਤ ਤੇ ਹੋ ਗਿਆ ਕਿਤੇ।
ਆ ਦੇਖੋ ਬਾਈ, ਆ ਦੋ ਸਾਲ ਦਾ ਬੂਟਾ ਬਾਈ। ਹੈਂ ਇਹ ਮਤਲਬ ਵੇਚਣ ਜੋਗਾ ਤਾਂ ਦੋ ਸਾਲ ਚ ਵੀ ਹੋ ਜਾਂਦਾ, ਦੋ ਜੇ ਵੇਚਣਾ ਹੋਵੇ ਮਤਲਬ ਗਿਆਰਾਂ ਇੰਚ ਤੋਂ ਲੈਣ ਲੱਗ ਜਾਂਦੇ ਆ ਨਾ, ਗਿਆਰਾਂ ਬਾਰਾਂ ਤੇ, ਤੇ ਸਤਾਰਾਂ ਅਠਾਰਾਂ ਇੰਚ ਹੋਇਆ ਵਾ ਨਾ ਹੁਣ।
ਥੋੜੇ ਜਿਹੇ ਮਾੜੇ ਸਲਾਹ ਤਾਂ ਇਹ ਸੀ ਕਿ ਮੈਂ ਵੇਚਦੀ ਸਲਾਹ ਤਾਂ ਮੇਰੀ ਤਾਂ ਇਹ ਸੀ।
ਹੈਂ ਨਹੀਂ ਨਹੀਂ ਕਾਹਤੇ ਫਾਇਦਾ ਗਿਆ ਫਿਰ, ਅਜੇ ਕਿਆ ਫਾਇਦਾ ਹੈ।
ਮੈਂ ਕਿਹਾ ਚੱਲ ਦਿਖਾਈ ਆ ਦੇਖ ਬੂਟੇ
ਆਹ ਬੂਟਾ ਜਿਹੜੀ ਸਿੱਧਾ ਹੋ ਜਾਣਾ ਵੀ।
ਨਾ ਨਾ ਉਹ ਦੇਖ ਆ ਬੂਟੇ
ਹੈਂ ਆ ਦੇ ਕਿੰਨਾ ਵਾ ਆਹ ਤਾਂ ਬਾਈ ਵੀਹ ਬਾਈ ਆ।
ਆ ਸਾਰੀ ਹੈ ਇੱਧਰ ਨੂੰ ਇੰਨੇ ਹੀ ਆ।
ਹਾਂ ਹੁਣ ਇੱਕ ਹੋਰ ਆ, ਗੰਨਾ ਵੱਢ ਹੋ ਗਿਆ, ਹਵਾ ਲੱਗਣੀ ਆ ਹੁਣ। ਦੇਖੀ ਆਹ ਸਾਲ ਚ ਕਿੰਨੇ ਤੁਰਨਾ ਇਹਨਾਂ ਨੇ।
ਹੈਂ
ਦੋ ਸਾਲ ਹਵਾ ਵੀ ਨਹੀਂ ਲੱਗੀ ਗੰਨੇ 'ਚ, ਧੁੱਪ ਹਵਾ
ਹਾਂ ਬਾਕੀ ਹੁਣ ਜੇ ਮੱਕੀ ਬੀਜ ਦੇਣੀ ਹੈ,
ਆਲੀ ਨਹੀਂ ਗੱਲ ਕਰਦਾ ਮੈਂ। ਆਹ ਛਿਟੀਆਂ ਜਿਹੜੀਆਂ ਆ ਦੂਜੀ ਲਾਈਨ 'ਚ ਦੇਖ, ਆਹ ਚਾਰ ਪੰਜ ਕੁ ਛਿਟੀਆਂ ਏ।
ਉਹ ਵਿੱਚ ਦੋ ਹੋਰ ਕੋਈ ਮਿਕਸ ਦੇ ਦਿੱਤੀ।
ਕਹੀ ਗਿਆ ਇੱਕ ਸੌ ਨੌ ਦੱਸਿਆ,
ਇੱਕ ਸੌ ਨੌ ਦਸ ਕਿੰਨੇ।
ਇੱਕ ਹੋਰ ਦਿੱਤੀ ਦੀ। ਹਾਂ ਨਵੀਂ ਕਹਿਣ ਤਾਂ ਆਪਾਂ ਨੂੰ ਤੁਹਾਨੂੰ ਉਹਦੇ ਵਾਸਤੇ ਦੇਣੀ ਆ, ਕਹਿੰਦਾ ਸੈਂਪਲ ਵਾਸਤੇ।
ਹਾਂ ਉਹ ਤਾਂ ਪਰਲੇ ਕਿੱਲੇ ਲਾਈਆਂ ਆ, ਇਹਦੇ ਨਾਲੇ ਨਾਲ ਲਾਈਆਂ ਕੁਛ ਉਹ ਮਿਕਸ ਹੋ ਗਈਆਂ।
ਮੈਂ ਕਹਿੰਦਾ ਮਿਕਸ ਆ ਸਾਰੇ 'ਚ ਲੱਗੀਆਂ ਵੀਆਂ। ਨਹੀਂ ਨਹੀਂ ਉਹੀ ਮਿਕਸ ਲੱਗ ਗਈਆਂ।
ਹੂੰ ਉਹ ਮਿਕਸ ਹੋ ਗਈਆਂ ਉਹਦੇ ਵਿੱਚ।
ਇਹ ਫਿਰ ਆਏ ਆ ਨਾ ਜਿਕਣਾ ਜੀ ਅੜਤਾਲੀ ਆ, ਉਹ ਉੱਕਣਾ ਦੀ ਕੋਈ ਆ, ਇਹ ਤੁਰਦੀ ਰੇਟ ਹੋਣੀ, ਵਜਨ ਦਿੰਦੀ ਹੋਣੀ। ਜਿਕਣਾ ਇਹ ਹਾਈਬ੍ਰਿਡ ਚ ਆ ਜਾਂਦਾ ਏ, ਇਹ ਛੇਤੀ ਫੁੱਲਦਾ।
ਯਾਨੀ ਨੌ ਨੌ ਔਰ ਦਸ ਜ਼ਿਆਦਾ ਫੁੱਲਦਾ, ਨੌ ਚ ਵਜਨ ਜ਼ਿਆਦਾ, ਦਸ ਚ ਘੱਟ।
ਹਾਂ ਹਾਂ
ਆਲੂ ਵੀ ਜਿਹੜਾ ਲਾਉਣਾ ਲਾਉਂਦਾ ਹੀ ਲਾਉਣਾ ਫਿਰ।
ਹਾਂ ਬਈ, ਲਾਏ ਵੀ ਆਪਾਂ ਨੇ ਇੱਕ ਪਾਸੇ ਨੂੰ ਬਾਹੀ ਕਰੀ ਵੀ ਆ, ਨਹੀਂ ਕਈ ਫਿਰ ਜੇ ਆਪਾਂ ਨੇ ਦੋਨੇ ਪਾਸੇ ਨੂੰ ਬਾਹੀ ਕਰਨੀ ਆ ਤਾਂ ਆਹ ਵਾਲੀ ਲਾਈਨ ਘਟ ਜਾਂਦੀ ਆ। ਇਹ ਲਾਈਨ ਆਪਣੀ ਗਿਆਰਾਂ ਬਾਰਾਂ ਪਰ ਲੱਗ ਜਾਂਦੀ ਆ, ਗਿਆਰਾਂ ਬਾਰਾਂ ਫੁੱਟ ਪਰ, ਤੇ ਦੂਏ ਪਾਸੇ ਨੂੰ ਵੀ ਗਿਆਰਾਂ ਗਿਆਰਾਂ ਬਾਈ ਗਿਆਰਾਂ ਪਰ ਲੱਗ ਜਾਂਦੀ ਆ ਕਿ ਦਸ ਪਰ, ਦਸ ਪਰ ਵੀ ਲਾ ਲਾ ਚਾਹੇ।
ਇੱਧਰ ਨੂੰ ਪੰਦਰਾਂ ਬਾਈ ਪੰਦਰਾਂ, ਪੰਦਰਾਂ ਬਾਈ ਪੰਦਰਾਂ ਉਹ ਤੇ ਲਈ ਵੀ।
ਕਿਹੜੀ ਦੋਨੇ ਪਾਸੇ ਨੂੰ ਬਾਹੀ?
ਹਾਂ, ਤਿੰਨੇ ਪਾਸੇ ਨੂੰ, ਚਾਰੇ ਪਾਸੇ।
ਅੱਛਾ, ਜਿੱਧਰ ਮਰਜ਼ੀ ਨੂੰ ਬਾਲਾ, ਉਹ ਉੱਥੇ ਗੱਲ ਆ ਜਾਂਦੀ ਆ ਉਹਦੀ, ਉਨੀ ਪਪੂਲਰ ਘਟ ਜਾਂਦਾ ਏ ਕਿੱਲੇ 'ਚ, ਪਰ ਉਨੀ ਬਈ ਹਵਾ ਧੁੱਪ ਪੈ ਜਾਂਦੀ ਆ ਵਧੀਆ, ਬੂਟਾ ਛੇਤੀ ਤਿਆਰ ਹੋ ਜਾਂਦਾ ਏ। ਮਤਲਬ ਜੇ ਕਿਸੇ ਚੀਜ਼ ਦਾ ਨੁਕਸਾਨ ਆ ਤਾਂ ਫਾਇਦਾ ਵੀ ਆ, ਜੇ ਫਾਇਦਾ ਹੈ ਤਾਂ ਨੁਕਸਾਨ ਵੀ ਆ। ਆ ਦੇਖੋ ਉਰੇ ਗਿੱਲਾ ਤਾਂ ਆਹ ਕਾਲੇ ਦਾ ਗੰਨਾ ਇੱਧਰ ਬਈ, ਇਹ ਵੀ ਗੰਨਾ ਤਕੜਾ ਇਹਦਾ। ਬਿਮਾਰੀ ਮਤਲਬ ਤਕਰੀਬਨ ਜਿਹੜਾ ਇਹ ਬੀਜ ਤਾਂ ਨਾ ਜੀ, ਇਹ ਹਸ਼ਵੀਰ ਤੇ ਲੱਤਾ ਦਾ, ਇਹ ਬੀਜ ਨੂੰ ਸਾਰੇ ਪਾਸੇ ਹੀ ਆ, ਇਹਦੇ ਵੀ ਹੈਗੀ ਸਾਈਡ ਸਾਈਡ ਤੇ ਇੱਧਰ। ਆਹ ਦੇਖੋ ਤੁਹਾਨੂੰ ਦਿਖ ਜਾਣੇ ਲੰਡੇ ਜਿਹੇ ਹੋਏ ਪਿਆ ਗੰਨੇ। ਆ ਬਾਈ ਸਾਹਿਬ ਨੇ ਦੋਨੇ ਪਾਸੇ ਨੂੰ ਬਾਹੀ ਕਰੀ ਵੀ ਦੇਖੋ, ਇਹ ਇੱਧਰ ਨੂੰ ਵੀ ਬਾਲੋ ਇਹਨੂੰ ਚਾਹੇ, ਇੱਕ ਬਾਹੀ ਦੂਏ ਪਾਸੇ ਨੂੰ ਕਰ ਦੋ, ਇੱਕ ਦੂਏ ਪਾਸੇ ਨੂੰ, ਗੜਾਈ ਹੋ ਜਾਂਦੀ ਬੂਟਿਆਂ ਦੀ। ਇਹੀ ਦਸ ਗਿਆਰਾਂ ਫੁੱਟ ਪਰ ਆ ਇਹ, ਪੰਦਰਾਂ ਦਾ ਨਹੀਂ ਹੈਗਾ ਡੈਡੀ, ਦਸ ਗਿਆਰਾਂ ਫੁੱਟ ਆ। ਹੂੰ, ਗਿਆਰਾਂ ਹੋਊਗਾ ਵੱਧ ਤੋਂ ਵੱਧ, ਪੰਦਰਾਂ ਫੁੱਟ ਤੋਂ ਜ਼ਿਆਦਾ ਹੋ ਜਾਣਾ। ਉਹੀ ਚਾਲੀ ਪੰਜਾਹ ਕੁ ਬੂਟੇ ਘਟ ਜਾਂਦੇ ਆ ਬਈ, ਇਦਾਂ ਚਲਾਈਏ ਆਪਾਂ ਕਿੱਲੇ ਚੋਂ ਚਾਲੀ ਪੰਜਾਹ ਬੂਟਿਆਂ ਦਾ ਫਰਕ ਪੈ ਜਾਂਦਾ, ਚਾਲੀ ਪੰਜਾਹ ਬੂਟਿਆਂ ਦਾ ਫਰਕ ਤਾਂ ਪੈ ਜਾਂਦਾ। ਗੰਨਾ ਬਾਈ ਉਹ ਵਜਨ ਚ ਨਰੋਆ ਏ। ਹਾਂ, ਗੰਨੇ ਚ ਰਸ ਬਥੇਰਾ ਏ, ਗੰਨਾ ਨਰੋਆ ਬਥੇਰਾ, ਪਰ ਬਿਮਾਰੀ ਨੇ ਮਾਰ ਲਿਆ। ਹੁਣ ਦੋ ਪਰਚੀਆਂ ਹੀ ਹੋਣਗੀਆਂ, ਦੋ ਤਾਂ ਹੋ ਜੂ ਡੈਡੀ। ਇੱਕ ਕਿੱਲਾ ਬਈ ਤੇ ਬਾਅਦ ਉਹ ਪਰੇ ਖੜਾ ਏ ਆਪਣਾ, ਮਤਲਬ ਆਹ ਪਰਚੀ ਤੋਂ ਬਾਅਦ ਡੇਢ ਕਿੱਲਾ ਰਹਿ ਜਾਣਾ। ਇੱਕ ਕਿੱਲਾ ਵਾਲਾ ਆਪਾਂ ਨੇ ਟਾਲ ਪਰ ਗੇਰਤਾ ਤਾ ਸਣੇ ਆਗ ਬੱਤੀ।
ਫਿਰ ਮਾੜਾ ਬਹੁਤ ਹੈ,
ਹਾਂ, ਇਹਦੀ ਛੰਗਾਈ ਹੁਣ ਕਦ ਹੋਣੀ ਫਿਰ?
ਹੁਣ ਕਰਾ ਦੇਣੀ ਭਈਏ ਨਾਲ।
ਹੁਣੇ ਆ ਪੱਤੇ ਆਣ ਤੇ ਪਹਿਲਾਂ ਹਨਾ, ਤੇ ਨਵੇਂ ਪੱਤੇ ਆ ਜਾਣੇ।
ਹਾਂ ਹਾਂ, ਤੇ ਨਾਲੇ ਫਿਰ ਉਹਨਾਂ ਨਾ ਮੱਕੀ ਨੂੰ ਛੌਰਾ ਨਹੀਂ ਹੋਊਗਾ।
ਹੂੰ
ਇਹ ਵੀ ਛਿੰਗਾ ਦੇਣੇ ਜਿੱਥੇ ਦੀਆਂ ਤੇ ਜਾਂਦਾ।
ਹਾਂ, ਚਾਹੇ ਅੱਗੇ ਵਾਂਗੂ ਟਰਾਲੀ ਚਲਾ ਕੇ ਪੌੜੀ ਜਿੰਨਾ, ਚਾਹੇ ਉੱਪਰ ਤੱਕ ਛੰਗਾਦੇ ਆ।
ਨਾ ਨਾ ਨਾ, ਇਹ ਫੁੱਲਦਾ ਨਹੀਂ ਬੂਟਾ,
ਅੱਛਾ,
ਇਹ ਬੂਟਾ ਫੁੱਲਦਾ ਨਹੀਂ ਜਿੰਨਾ ਛਕਦੇ ਉਹਨਾਂ ਕੇ ਛਕਣਾ।
ਜਿੰਨੀ ਕੁ ਮਤਲਬ ਪੌੜੀ ਨਾਲ ਹੱਥ ਜਾਂਦਾ ਉਹਨਾਂ ਕੁ ਛੰਗਾਉਣਾ। ਨਾਲੇ ਬਾਈ ਪਪੂਲਰ ਛਿਟੀ ਹੋ ਜਾਂਦੀ ਜਿੰਨੀ ਮਰਜ਼ੀ ਬਾਲਣ ਵਾਸਤੇ। ਹੁਣ ਤਾਂ ਵਰਤਦੇ ਨਹੀਂ ਚੱਲ ਘਰਾਂ, ਪਹਿਲਾਂ ਮੌਜ ਤੀ ਆ ਪਪੂਲਰ।
ਬਾਲਣ ਨੂੰ ਤਾਂ ਟੋਕੇ ਵਾਲੇ ਨੂੰ ਵੇਚ ਦੂੰਗਾ,
ਹਾਂ, ਹੁਣ ਤਾਂ ਵੇਚ ਹੋ ਜਾਂਦਾ ਬਾਈ।
ਟੋਕਾ ਟੁੱਕ ਲੈ ਜਾਂਦੇ।
ਨਹੀਂ ਜਿਹਨੇ ਚੁੱਲ੍ਹਾ ਬਾਲਣਾ ਏ, ਹੁਣ ਤਾਂ ਘੱਟ ਬਾਲਦੇ, ਜੇ ਚੁੱਲ੍ਹਾ ਬਾਲਣਾ ਮਤਲਬ ਪਪੂਲਰ ਦਾ ਬਾਲਣ ਮੁੱਕਦਾ ਨਹੀਂ ਬੰਦੇ ਨੂੰ।
ਪਹਿਲਾਂ ਵੀ ਪਿਆ ਛਿਲਕ ਪਏ ਆ ਪਿਛਲੇ ਸਾਲ,
ਪਹਿਲਾਂ ਪਿਆ ਬਾਲਣ ਦਾ।
ਬਾਲਣ ਦਾ ਬਹੁਤ ਪਿਆ।
ਹੂੰ।
ਬਾਕੀ ਅੱਗੇ ਦੇਖ ਲੈ ਤੰਗ ਹੁੰਦੇ ਤੇ ਹਾਂ ਜੱਦੇ ਇਹਨਾਂ ਨੇ ਆ ਬੜੇ ਆ ਦਾਤ ਜੇ ਲਿਆਂਦੇ ਗੰਡਾਸੇ ਜੇ, ਐਨ ਪ੍ਰੈਸ ਕਰ ਦਿੰਦੇ ਆ।
ਹੁਣ ਦੇਖ ਲੈ ਤੂੰ, ਸਵੇਰੋਂ ਸੱਤ ਵਜੇ ਲੱਗੇ ਆ।
ਹੈ ਆਹ ਹੁਣੇ ਪੰਜ ਚਾਰ ਸਾਲ ਤੇ ਕਰਨ ਲੱਗੇ ਇਹਦੇ ਨਾਲ, ਜਦ ਅੱਗੇ ਆਪਾਂ ਲਾਉਂਦੇ ਹੁੰਦੇ ਤੇ ਗੰਨੇ ਛੋਟਾ ਹੁੰਦਾ ਦਾ ਗੰਡਾਸਾ।
ਨੂੰ ਘਾਣੇ ਨੂੰ ਵੀ ਘਾਣੇ ਨੂੰ ਵੀ ਇੰਨੇ ਜੇ ਸੱਤ ਵਜੇ ਲੱਗੇ ਆ।
ਹਾਂ ਉਹ ਫਿਰ ਇਹ ਬਈ ਇਹ ਗੰਨੇ ਵਾਲੇ ਹੋ ਪੱਕੇ ਬੰਦੇ, ਇਹਨਾਂ ਨੇ ਗੰਨਾ ਸਾਰੇ ਪਿੰਡ ਦਾ ਘੜਨਾ ਆ।
ਆ ਦੇਖ ਲੈ ਤੂੰ।
ਆਉਂਦਾ ਠੇਕੇਦਾਰ ਇਹਨਾਂ ਦਾ, ਇਹ ਤਾਂ ਤੁਸੀਂ ਦੇਖਿਆ ਹੀ ਆ ਸਾਰੀ ਆ ਵੀਡੀਓ 'ਚ। ਇਹ ਬੰਦਾ ਫੇਮਸ ਆ, ਮਸ਼ਹੂਰ ਆ ਪੂਰਾ ਇਹ। ਹੈਂ ਕਿੰਨਾ ਕਿੰਨਾ ਕਿੱਲਾ ਘੱਟ ਦਿੰਦੇ ਸੀਜ਼ਨ ਦਾ?
सीजन के सत्तर अस्सी किलो।
ਸੱਤਰ ਅੱਸੀ। ਦੇਖ ਲਓ ਬਾਈ ਸੱਤਰ ਅੱਸੀ ਕਿੱਲਾ। ਕਿੰਨੇ ਬੰਦੇ ਆ?
बारह।
ਬਾਰਾਂ। ਤੇ ਲਾਂਗਰੀ
लंगड़ी लेके एक और आएगा।
ਇੱਕ ਬੰਦਾ ਤਾਂ ਰੋਟੀ ਭਰੇ ਰਹਿੰਦਾ ਹੋਣਾ ਸਾਰਾ ਦਿਨ। ਬਈ ਮਿਹਨਤ ਵੀ ਬਹੁਤ ਆ। ਆ ਦੇਖੋ ਭਰੀ ਚੱਕ ਕੇ ਜਾਣੀ ਆ, ਘੱਟੋ ਘੱਟ ਨਹੀਂ ਤਾਂ ਤੀਹ ਤੀਹ ਚਾਲੀ ਕਿਲੋ ਦੀ ਭਰੀ ਹੋ ਜਾਂਦੀ ਹੈ ਨਾ। ਚਾਲੀ ਕਿਲੋ ਚਾਲੀ ਕਿਲੋ ਦੀ ਭਰੀ ਹੋ ਜਾਂਦੀ ਬਾਈ। ਜ਼ਿਆਦਾ ਵਜਨ ਹੋਵੇ ਬਿਆਲੀ ਤਰਤਾਲੀ ਵੀ ਹੋ ਜਾਂਦੀ ਆ। ਪਹਿਲਾਂ ਵੱਢਣਾ ਫਿਰ ਘੜਨਾ ਬਾਈ, ਤੇ ਆਗ ਫਿਰ ਇਹਨੇ ਵਿੱਚੇ ਕਰੀ ਵੀ ਤੀ ਗੱਲ ਘੜਨੇ ਦੀ, ਆਗ ਸਾਫ਼ ਕਰਨੇ ਦੀ।
ਆ ਕਿਹਾ ਤਾਂ ਮੈਂ ਚੱਲ ਦਿਹਾੜੀ ਦੇ ਦੂੰਗਾ।
ਆਹ ਛੋਟਾ ਜਿਹਾ ਮੁੰਡਾ ਲੱਗਿਆ ਹੋਇਆ ਭਈਆ ਇਹਨਾਂ ਦਾ।
ਰਿਫਰੈਸ਼ ਲੱਗਿਆ ਵਾ ਮੈਂ ਦੇਖਿਆ। ਆਗ ਵੀ ਕੁਛ ਵੀ ਨਹੀਂ, ਪਾਕ ਵੀ ਥੋੜੀ ਹੈ।
ਹੂੰ ਆ ਘੱਟ ਆ, ਆਗ ਹੈ ਰਿਹਾ ਹੀ ਨਹੀਂ ਉੱਪਰ।
ਆ ਫਿਰ ਇਹਦਾ ਕਹਿੰਦਾ ਪਰਾਲੀ ਲਿਆਓ ਜੀ ਬੰਨਣ ਨੂੰ, ਮੈਂ ਪਰਾਲੀ ਕਿੱਥੇ ਲਈ?
ਚੱਲ ਕੱਖ ਵੀ ਨਹੀਂ ਹੈਗੇ ਤੇ ਪੰਜ ਚਾਰ ਦਿਨ ਲੰਘੂਗੇ ਉਹ।
ਹਾਂ,
ਆਗ ਟੁੱਕ ਬਹੁਤ ਵਧੀਆ ਹੁੰਦਾ ਏ ਜਿਹੜਾ ਟੁੱਕਿਆ ਹੁਣ। ਪਰਾਲੀ ਦਾ ਤਾਂ ਪਹਿਲਾਂ ਹੀ ਚੱਬ ਪਿਆ ਵਾ ਭਾਈ।
ਅੱਗੇ ਵਾਲੀ ਮਸ਼ੀਨ ਵੀ ਖਿੱਚਦੀ ਨਹੀਂ ਸੀ, ਬਿਜਲੀ ਘੱਟ ਆਉਂਦੀ ਸੀ। ਹੁਣ ਨਹੀਂ ਮਸ਼ੀਨ ਸਿਆਣਨੀ ਗੰਨੇ ਨੂੰ ਵੀ ਓਕੇ ਵਾਲੀ।
ਹਾਂ ਹਾਂ ਹੁਣ ਬਾਈ ਟਰਾਂਸਫਾਰਮਰ ਰਖਾਇਆ ਲੈਦਾ।
ਅੱਗੇ ਪਾਵਰ ਬਿਜਲੀ ਘੱਟ ਆਉਂਦੀ ਸੀ, ਹੁਣ ਤਾਂ ਹਾਂ ਹੁਣ ਤਾਂ ਵਾਲੀ।
ਪਹਿਲਾਂ ਪਿੰਡ 'ਚ ਦੋ ਟਰਾਂਸਫਾਰਮ ਤੇ ਹੁਣ ਤਿੰਨ ਹੋ ਗਏ ਹਨਾ, ਚਾਰ ਹੋ ਗਏ,
ਹਾਂ, ਚਾਰ ਚਾਰ ਹੋ ਗਏ।
ਚਾਰ ਹੋ ਗਏ ਬਾਈ। ਇਹ ਹੈ ਵੀ ਬੜਾ ਏ, ਕਿੰਨੇ ਅੱਸੀ ਉੱਸੀ ਵਾਟ ਦਾ ਮਤਲਬ ਦੀ,
ਦੋ ਤਾਂ ਡੈਰੀ 'ਚ ਹੋ ਗਏ,
ਅੱਸੀ ਦਾ ਮਤਲਬ ਦੀ ਇਹ।
ਇੱਕ ਉਹ ਸੁਵਿਧਾ ਕੇਂਦਰ ਕੋ ਹੋ ਗਿਆ, ਇੱਕ ਇੱਧਰ ਹੋ ਗਿਆ।
ਹਾਂ ਇੱਕ ਇੱਧਰ ਹੋ ਗਿਆ ਸੁੱਚੀ ਦੁਕਾਨ ਵੱਲ।
ਹਾਂ, ਚਾਰ ਹੋ ਗਏ।
ਹਾਂ
ਬਾ ਵੰਡਵੀਂ ਬਿਜਲੀ ਆ ਗਈ ਹੁਣ।
ਹਾਂ ਪਹਿਲਾਂ ਇੱਕ ਪਹਿਲਾਂ ਦੋ ਤਿੰਨ ਪਰੇ ਲੋਡ ਤਾਂ ਏਸੀ।
ਬਾਕੀ ਏਸੀ ਲੱਗੀ, ਏਸੀ ਲੱਗੀ ਜਾਂਦੇ ਆ, ਫਿਰ ਲੋਡ ਪਈ ਜਾਂਦਾ।
ਫਿਰ ਗਰਮੀਆਂ 'ਚ ਤਾਂ ਇਹਦੀਆਂ ਵੀ ਚੀਕਾਂ ਨਿਕਲ ਜਾਣੀਆਂ। ਉਨੇ ਏਸੀ ਵਧੀ ਜਾਂਦੇ ਹਰੇਕ ਸਾਲ। ਆ ਪੱਟੂਗਾ ਕਿ ਬੂਟਾ ਖੜਾ ਹੋ ਜਾਊਗਾ ਇਹ? ਮੈਂ ਕਹਿੰਦਾ ਹੋ ਜਾਣਾ ਖੜਾ, ਇਹ ਮਿੱਟੀ ਲੱਗੀ ਵੀ ਆ ਜੜ ਨੂੰ, ਹਰਾ ਦਾ ਪਿਆ ਜੇ। ਹੈਂ ਉਹ ਪਰੇ ਗਿਰਿਆ ਵਾ ਇੱਕ ਪੰਜ ਤਿੰਨ ਚਾਰ ਤਾਂ ਆਹੀ ਆ, ਉਹ ਪੰਜਵਾਂ।
ਇਹ ਤਾਂ ਵੱਧ ਹੋਣਾ।
ਇੰਨੇ ਗਿਰ ਜਾਂਦੇ ਬਈ, ਕਿਉਂਕਿ ਆਪਣੀ ਜ਼ਮੀਨ ਇਹ ਹੁੰਦਾ ਹੈ ਜੀ ਜ਼ਮੀਨ 'ਚ, ਆਪਣੀ ਭੱਸੀ ਜੀ ਜ਼ਮੀਨ 'ਚ, ਤੇ ਇਹਦੇ ਵਿੱਚ ਪਪੂਲਰ ਮਾੜਾ ਮੋਟਾ ਤਾਂ ਗਿਰੇ ਜਾਂਦੇ ਇੰਨੇ ਕੁ। ਮਤਲਬ ਜਦ ਤੱਕ ਤਿਆਰੀ ਹੋਣੀ ਹੈ, ਜਦ ਤੱਕ ਦਸ ਪੰਦਰਾਂ ਪੰਦਰਾਂ ਵੀਹ ਬੂਟੇ ਤਾਂ ਆਰਾਮ ਨਾਲ ਹੋਏ ਜਾਂਦੇ ਆ ਖਰਾਬ ਗਿਰ ਘੁਰ ਕੇ, ਜਦ ਤੱਕ ਬੂਟਾ ਤਿਆਰ ਹੋਣਾ, ਕਿਉਂਕਿ ਹਨੇਰੀ ਝੱਖੜ ਕਿੰਨੇ ਆਣੇ ਆ।
ਕੋਈ ਮਾੜਾ ਜਿਹਾ ਉੱਪਰ ਲੱਗਿਆ ਵਾ, ਉੱਪਰਲੀ ਮਿੱਟੀ 'ਚ ਜਾੜਾ ਮਾੜੀ ਮਜ਼ਬੂਤ ਨਹੀਂ। ਜਿਵੇਂ ਟੇਢਾ ਹੋਇਆ ਵਾ ਉਹ ਸਿੱਧਾ ਹੋ ਜਾਣਾ ਨਾ, ਜਿਹੜਾ ਉਹ ਮਾੜਾ ਜਿਹਾ ਟੇਢਾ ਹੋਇਆ ਵਾ ਜਿਹੜਾ ਇਹ ਖਿੱਚ।
ਵੀ ਵੱਢਿਆ ਜਾਣਾ ਫੇ ਬਾਉਣੇ ਤੰਗ ਕਰ
ਨਹੀਂ ਨਹੀਂ, ਟਰੈਕਟਰ ਨਾਲ ਪਾ ਕੇ ਕਰ ਦੇਣਾ ਸਿੱਧਾ ਮਾੜਾ ਜਿਹਾ ਯਾਰ, ਰੱਸਾ ਪਾ ਕੇ।
ਨਹੀਂ ਖੜਾ ਰਹਿਣ ਦੇਣਾ।
ਹੈਂ ਨਹੀਂ ਨਹੀਂ ਸਿੱਧਾ ਨਹੀਂ, ਇਹਨੇ ਉਰੇ ਤੰਗ ਹੋ ਗਿਆ, ਉਰੇ ਤੰਗ ਕਰਨਾ ਹੁਣ ਸਿੱਧਾ ਹੋ ਜਾਣਾ ਇਹਨੇ ਯਾਰ। ਮਾੜਾ ਜਿਹਾ ਸਿੱਧਾ ਹੋ ਕੇ ਦੋ ਥੈਲੇ ਲਾ ਲੈਣੇ ਨਾਲ। ਆਹ ਦੇਖੋ ਬਾਈ, ਹੁਣ ਇਹ ਵੱਢ ਕੇ ਐਨ ਪ੍ਰੈਸ ਕਰ ਦਿੰਦੇ ਆ। ਲੈ, ਦੇਖੋ ਉੱਪਰ ਨੂੰ ਦਿਖਦਾ ਮਾੜਾ ਜਿਹਾ ਵੀ। ਅੱਗੇ ਮੈਨੂੰ ਯਾਦ ਆ, ਕਿਉਂਕਿ ਹੁਣ ਗੰਨਾ ਦੁਬਾਰਾ ਬੀਜਣ ਲੱਗੇ ਬਾਈ ਆਪਾਂ। ਸਾਲ ਬਹੁਤ ਸਾਲ ਛੱਡ ਰੱਖਿਆ, ਮੈਂ ਕਹਿੰਦਾ ਪੰਦਰਾਂ ਸਾਲ ਬਾਅਦ ਦੁਬਾਰਾ ਗੰਨੇ ਤੇ ਆਏ ਆ। ਨਹੀਂ ਤਾਂ ਹੁਣ ਪਿਛਲੇ ਸਾਲ ਇਹ ਤਾਂ ਬਸ ਕਿੱਲਾ ਨਹੀਂ, ਦਸ ਪੰਦਰਾਂ ਪੰਦਰਾਂ ਸਾਲ ਛੱਡ ਰੱਖਿਆ ਗੰਨਾ। ਜਦ ਪਹਿਲਾਂ ਬਾਈ ਛੋਟੇ ਦਾਤ ਹੁੰਦੇ ਤੇ, ਆਹ ਦੇਖੋ ਕਿੱਡਾ ਦਾਤ ਹੁਣ ਇਹ, ਆਹ ਦੇਖਿਓ ਚੱਲਦਾ ਹੈਂ। ਜਿਹੜਾ ਅੱਗੇ ਦਾਤ ਹੁੰਦੇ ਤੇ ਉਹ ਛੋਟੇ ਹੁੰਦੇ ਤੇ, ਉਹ ਇੱਕਣਾ ਨਹੀਂ ਪ੍ਰੈਸ ਕਰਦਾ ਵੱਢਦਾ ਤਾਂ। ਹੁਣ ਤਾਂ ਬਸ ਇਹ ਆਹ ਦੇਖੋ ਜਿਹੜਾ ਮਾੜਾ ਜਿਹਾ ਹੈਂ।
ਲਾਉਣੀ ਤੇ ਅੱਜ ਮਿੰਜੀ ਵੀ ਰਹੀ, ਮਿੰਜੀ ਲਾਉਣੀ ਦੀ ਅੱਜ।
ਚੱਲ ਅਜੇ ਤਾਂ ਹੈਗੀ ਇਹਨੂੰ ਲੱਗੀ ਵੀ, ਅਜੇ ਇੱਕਣਾ ਬਾਹਰ ਆ ਗਿਆ ਨੇ ਸਾਰਾ ਵੱਢ ਦੇਣਾ। ਵੱਢਦੇ ਵੀ ਇਹਦੇ ਨਾਲੇ ਦਾਤ ਨਾਲ। ਇਹ ਉਹਦੇ ਵਾਲਾ ਬਲੇਟ ਆ, ਆਰੇ ਵਾਲਾ ਹਨਾ, ਇਹ ਉਹਦੇ ਵਾਲਾ ਆਪਣਾ ਕਿਆ ਹੁੰਦਾ ਇਹ ਆ ਆਪਣਾ ਉਹ ਹੁੰਦਾ ਜਿਹੜਾ ਲੱਕੜੀ ਵਾਲਿਆਂ ਦਾ ਆਰਾ ਜਿਹੜੀ, ਉਹ ਬਲੇਟ ਆ। ਹੂੰ ਬਹੁਤ ਤਿੱਖਾ ਕਰਿਆ ਵਾ।
ਅਰੇ ਤਲਵਾਰ ਵਰਗਾ ਪੂਰਾ।
ਹੂੰ ਬਾਕੀ ਬਾਈ ਟਰਾਲੇ ਨੂੰ ਆਪਣੇ ਨੂੰ ਸਟicker ਰਹਿ ਗਿਆ, ਅੱਜ ਲਾਉਣ ਜਾਣਾ, ਧੁੱਪਾਂ ਨਿਕਲ ਗਈ ਤੀ ਅੱਜ। ਅੱਜ ਫਿਰ ਗੰਨੇ ਦਾ ਇੱਧਰ ਉਹ ਹੋ ਗਏ। ਦੇਖੋ ਟਰੈਕਟਰ ਬਾਈ, ਸ਼ਾਮ ਦਾ ਮੌਸਮ ਆਇਆ ਵਾ, ਸੋਹਣਾ ਲੱਗਦਾ ਸ਼ਾਮ 'ਚ। ਟਾਇਰ ਪਹਿਲਾਂ ਹੀ ਆਪਣੇ ਦੇ ਬਾਈ ਥੋੜ੍ਹੇ ਬਾਹਰ ਕੱਢੇ ਪਿਆ, ਆਪਾਂ ਨੇ ਛੇੜੇ ਨਹੀਂ, ਕਹਿੰਦੇ ਗ੍ਰਿਪ ਜ਼ਿਆਦਾ ਬਣਦਾ, ਜ਼ੋਰ ਜ਼ਿਆਦਾ ਮਾਰਦਾ। ਬਸ ਇਹਦਾ ਨਾ ਕਲਰ ਹੀ ਬਹੁਤ ਸੋਹਣੇ ਲੱਗਦੇ ਆ, ਤਾਂ ਹੀ ਹੋਰ ਪਰੇ ਆ ਕੇ ਗਿਰਦੇ ਬਾਈ ਆਪਾਂ। ਪਹਿਲਾਂ ਵਾਲੇ ਛੱਤੀ ਸੌ ਤੇ ਹੁਣ ਫਾਰਮ ਟਰੈਕ ਵਾਲੇ ਤੇ। ਬਾਕੀ ਆਪਣੇ ਆਪਣੀ ਪਸੰਦ ਆ, ਜਿਹਨੇ ਅੱਠ ਸੌ ਪਚਵੰਜਾ ਚਲਾਇਆ ਉਹ ਅੱਠ ਸੌ ਪਚਵੰਜਾ ਹੀ ਲੈਂਦਾ, ਜਿਹਨੇ ਜੌਂਡੀਅਰ ਚਲਾਇਆ ਜੌਂਡੀਅਰ ਲੈਂਦਾ। ਗੁਰਦੁਆਰਾ ਸਾਹਿਬ ਲਾਗੇ ਵੀਰੇ। ਅੱਜ ਕੀ ਆ ਬਾਈ, ਚੰਦ ਅੱਧਾ ਹੋ ਗਿਆ, ਪੂਰਨਮਾਸੀ ਨੂੰ ਪੂਰਾ ਹੁੰਦਾ ਹੁੰਦਾ ਮੇਰੇ ਹਿਸਾਬ ਨਾਲ। ਇਹ ਇਹ ਮੱਸਿਆ ਮੱਸਿਆ ਹੁੰਦੀ ਸ਼ਾਇਦ, ਜਿੱਦਣ ਮਸ ਮੱਸਿਆ ਨੂੰ ਹੁੰਦਾ ਤਾਂ ਚੰਦ ਨਿਕਲਦਾ ਛੋਟਾ ਜਿਹਾ, ਪੂਰਨਮਾਸੀ ਨੂੰ ਪੂਰਾ ਹੋਣਾ ਹਨਾ।
ਹਾਂ, ਹੁਣ ਤਾਂ ਕਈ ਦਿਨ ਦੇ ਹੋ ਗਏ ਆ।
ਨਹੀਂ ਪੂਰਨਮਾਸੀ ਨੂੰ ਪੂਰਾ ਹੋ ਹੋ ਜਾਂਦਾ ਚੰਦ, ਤਾਂ ਹੀ ਪੂਰਨਮਾਸੀ ਕਹਿੰਦੇ ਆ। ਉਹ ਦੇਖ ਦੇਖ ਲਓ ਬਾਈ, ਇਹ ਵੀ ਕੁਦਰਤ ਕਿਆ, ਅੱਧੇ ਦਿਨ ਵਾਧੇ ਵਾਧੇ ਨੇ ਪੂਰਾ ਹੋ ਜਾਣਾ ਜਿੱਦਾਂ ਪੂਰਨਮਾਸੀ ਆ।
ਦੇਖ ਲਓ ਦਿਨ ਮਿਲਾਏ ਵੇ ਜਿਵੇਂ ਤਿਉਹਾਰ ਉਹ ਬਣੇ ਵੇ ਬਾਈ, ਪੂਰਨਮਾਸੀ ਮੱਸਿਆ, ਦੇਖ ਲਓ ਉਦਣੇ ਜਾ ਕੇ ਪੂਰਾ ਹੋਣਾ ਇਹਨੇ। ਰਾਤ ਨੂੰ ਜਿਹਦੇ ਨਾਲ ਤਾਰਾ ਹੁੰਦਾ ਇੱਕ ਦਿਖਦਾ। ਹੁਣ ਤਾਂ ਮੌਸਮ ਵੈਸੇ ਆ ਹੁਣ ਥੋੜਾ ਜਿਹਾ ਖੌਰਾ ਜਿਹਾ ਚੜਿਆ, ਉਹ ਸਾਫ਼ ਆ, ਇਹ ਬੱਦਲ ਨਹੀਂ ਹੈਗਾ। ਤੇ ਬਾਕੀ ਜੱਗੇ ਨਹੀਂ ਗਏ ਵੇ ਬਾਈ ਨਾਨਕਿਆ ਜੱਪੀ ਰਾਂ ਨਗਰ ਕੀਰਤਨ ਕੱਢਿਆ ਅੱਜ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਬਾਈ, ਜਨਮ ਦਿਹਾੜਾ, ਤੇ ਉਹਦੇ ਸੰਬੰਧ ਆਪਣੇ ਪਿੰਡ ਵੀ ਆਇਆ ਸੀ ਨਗਰ ਕੀਰਤਨ ਬਾਈ ਅੱਜ। ਆਪਣੇ ਪਿੰਡ ਮੱਲਾ ਦੀ ਪਹਿਲੀ ਵਾਰ ਆਇਆ। ਆਹ ਦਿਨਾਂ 'ਚ ਹੋਰ ਤਾਂ ਆਉਂਦੇ ਹੁੰਦੇ ਆ ਦੂਜੇ ਗੁਰਪੁਰਬਾਂ ਨੂੰ, ਗੁਰੂ ਨਾਨਕ ਦੇਵ ਜੀ ਦੇ ਨੂੰ, ਤੇ ਇੱਕ ਆਪਣੇ ਭੈਰੋਂ ਮਾਜਰੇ ਬਾਬਾ ਜੀ ਦੀ ਬਰਸੀ ਹੁੰਦੀ ਹੈ, ਜ਼ਿਆਦਾ ਆਉਂਦਾ ਹੁੰਦਾ ਏ। ਤੇ ਜਿਹੜਾ ਅੱਜ ਨਗਰ ਕੀਰਤਨ ਆਇਆ ਜਿਹੜੀ ਮੈਂ ਕਹਿੰਦਾ ਇੱਧਰ ਤੇ ਆਇਆ ਏ ਬੇਲੇ ਵੱਲ ਕਮਾਲਪੁਰ ਦਾ, ਇਹ ਪਹਿਲੀ ਵਾਰ ਆਇਆ ਮੈਂ ਕਹਿੰਦਾ, ਆਹ ਦਿਨਾਂ 'ਚ ਤਾਂ ਹੁੰਦਾ ਆਉਂਦਾ ਨਹੀਂ ਕੋਈ ਹੈ।
ਕਮਾਲ ਭਰਦਾ। ਪਿਛਲੇ ਸਾਲ ਵੀ ਪਿਛਲੇ ਸਾਲ ਵੀ
ਹਾਂ, ਅੱਗੇ ਧਿਆਨ ਨਹੀਂ ਦਿੱਤਾ ਕਦੇ।
ਲਿਆਣ ਨੂੰ ਹੋ ਕੇ ਆਉਂਦਾ ਹੈ।
ਅੱਛਾ, ਮਨ ਤਾਂ ਮੈਂ ਕਿਹਾ ਪਹਿਲੇ ਸਾਲੇ ਕੱਢਿਆ ਕਿਤੇ।
ਐਤਕੀ ਨਗਾਰਾ ਨਗਾਰਾ ਨਗੂਰਾ ਇਹਨਾਂ ਨੇ ਵੀ ਆਪਣਾ ਬਣਾ ਲਿਆ।
ਅੱਛਾ, ਸਮਾਨ ਆਪਣਾ ਬਣਾਉਣ ਲੱਗ ਗਏ ਬਾਈ, ਜਿਹਨੇ ਹੁਣ ਪੱਕਾ ਹਰੇਕ ਸਾਲ ਕੱਢਣਾ ਯਾਰ ਅਗਲੇ ਨੂੰ ਫਿਰ ਤੰਗ ਹੁੰਦਾ ਅਗਲਾ।
ਉਹ ਪਹਿਲਾਂ ਮੰਗਦੇ ਤੇ ਕਹਿੰਦੇ ਤੇ ਫਿਰ ਉੱਥੇ ਬਾੜੇ ਜਾਣਾ ਤਾਂ ਪਾਲਕੀ ਸਾਹਿਬ ਨੇ।
ਹਾਂ ਹਾਂ, ਅੱਜ ਉੱਥੇ ਗਏ ਵਾ ਬਾਈ, ਸਾਰਾ ਸਮਾਨ ਸਮਾਨ ਬਣਾ ਲਿਆ ਬਾਈ ਜਿਹੜਾ ਹੁਣ ਆਪਾਂ ਨੇ ਜਾਂ ਨਗਰ ਕੀਰਤਨ ਕੱਢਿਆ ਤਾਂ ਡਾਊਨ ਵਾਲਾ, ਤੇ ਜਾਂ ਸਮਾਨ ਬਣ ਗਿਆ ਤਾਂ ਉਹ ਮਤਲਬ ਲੈ ਜਾਂਦੇ ਆ ਹੁਣ ਜਿਵੇਂ ਕਿਸੇ ਨੂੰ ਲੋੜ ਹੁੰਦੀ ਆ ਲੈ ਜਾਂਦਾ, ਫਿਰ ਸਾਂਭ ਸੰਭਾਲ ਰੱਖ ਲਵੇ ਅਗਲਾ, ਬਸ ਇੰਨੀ ਬਹੁਤ ਹੁੰਦੀ ਆ, ਕਿਉਂਕਿ ਹੈ ਤਾਂ ਸੰਗਤ ਦਾ ਸਾਂਝੀ ਚੀਜ਼ ਆ। ਆਹ ਦੇਖੋ ਬਾਈ ਦਾਤ, ਹਾਂ ਬਾਹਲੀ ਘੈਂਟ ਚੀਜ਼ ਲੱਗਦੀ ਆ, ਕਿਉਂਕਿ ਇਹੀ ਧਾਰ ਪਈ ਆ, ਇਹਦਾ ਬੰਦਾ ਵੜ ਦੂੰਗਾ। ਗੰਨਾ ਕੀ ਚੀਜ਼ ਆ। ਅੱਗੇ ਹੁੰਦੇ ਤਾਂ ਬਈ ਛੋਟੇ, ਇਹਦੇ ਨਾਲੋਂ ਅੱਧੇ ਅੱਧੇ ਕ ਲੋਹੇ ਦੇ ਜਾਂ ਪਲਾਸਟਿਕ ਇਹਦੀ ਲੱਕੜੇ ਦਾ ਹੱਥ ਹੁੰਦਾ ਤਾਂ ਪਏ ਆਪਣੇ ਕੋਲ ਪੁਰਾਣੇ ਹੁਣ ਵੀ, ਪਰ ਹੁਣ ਇਹ ਇਦਾਂ ਦੇ ਵਰਤਦੇ ਆ। ਆਹ ਦਲਬੀਰ ਦਾ ਗੰਨਾ ਇੱਧਰ, ਇਹਨੂੰ ਵੀ ਮਤਲਬ ਦੀ ਉਹ ਪਰਲੇ ਨੂੰ ਉਹ ਉਹਨੂੰ ਬਿਮਾਰੀ ਆ ਬਾਈ ਇਹਦੇ ਦੂਜੇ ਗੰਨੇ ਨੂੰ। ਦਿਖਾਉਂਦਾ ਤੁਹਾਨੂੰ ਮੈਂ ਕੋਲ ਜਾ ਕੇ, ਉਹਦੇ ਪਰਾਗ ਦਿਖਦਾ ਹੀ ਨਹੀਂ। ਉਹੀ ਹਾਲ ਆਪਣੇ ਹੋਇਆ ਵਾ ਤਾਂ ਬਾਈ, ਪਰਲੀ ਪਰਲੀ ਸਾਈਡ ਜਿਵੇਂ ਇੱਧਰ ਤਾਂ ਜੇ ਦਿਖਦਾ ਏ ਫਿਰ ਵੀ ਉਹ ਪਰੇ ਪਰੇ ਆਹੀ ਹਾਲ ਆ। ਇਹ ਅਠਾਰਾਂ ਵੀਹ ਤੇ ਰੈਡੀ ਦੋ ਸੌ ਅਠੱਤੀ ਆ ਨਾ ਇਹ, ਹਸ਼ਵੀਰ ਤੇ ਲੱਤਾ ਦਾ ਮਤਲਬ ਦੀ ਉਹੀ ਆ ਇਹ।
ਇਹ ਖੋਤਾ ਸਾਹਿਬ ਜੀ ਉੱਤੇ ਰੱਤਾ ਦਾ
ਹਾਂ, ਸਹਿਜਨ ਨੇ ਵੀ ਹਸ਼ਵੀਰ ਤੇ ਲੱਤਾ ਫਿਰ
ਫਿਰ ਆਪਾਂ ਨੇ ਤਾਂ ਇਹਦੇ ਵਾਲਾ ਬੀਜਿਆ ਇਹ।
ਆਪਣੇ ਵਾਲਾ, ਆਹੋ ਉਹੀ ਉੱਤੇ ਹੀ ਲੱਤਾ ਵਾ ਫਿਰ।
ਹਾਂ, ਆਪੇ ਆਪਣਾ ਵੀ ਉਹਨਾਂ ਦੀ ਦਿੱਤਾ ਦਾ ਤੇ ਆਪਣੇ ਵਾਲਾ ਵੀ ਦਿੱਤਾ ਹੈ।
ਆਹ ਦੇਖੋ ਬਾਈ ਇੱਧਰ ਇਹਦੇ ਦਲਵੀਰਾਂ ਦੇਖੋ, ਐਦਾਂ ਬਿਮਾਰੀ ਪੈ ਗਈ, ਇਹ ਇਹ ਪਹਿਲੀ ਵਾਰੇ ਪਈ ਆ ਇਹ ਜੀ, ਇਹਨੇ ਛੱਡੇ ਹੀ ਨਹੀਂ ਬਾਈ ਗੰਨਾ। ਜਿਹੜਾ ਚਾਰ ਸਾਢੇ ਚਾਰ ਸੌ ਕੁਆਂਟਲ ਹੋਣਾ ਤਾਂ ਕਿੱਲੇ ਦਾ, ਉਹ ਬਾਈ ਦੋ ਢਾਈ ਸੌ ਤੇ ਰਹਿ ਗਿਆ।
ਢਾਈ ਸੌ ਤੋਂ ਸ਼ਾਇਦ ਦੋ ਸੌ ਹੀ ਹੋਊਗਾ। ਆਹ ਦੇਖੋ ਕੀ ਹਾਲ ਕਰਤਾ ਬਾਈ ਗੰਨੇ ਦਾ, ਆਗ ਤਾਂ ਰਿਹਾ ਹੀ ਨਹੀਂ ਉੱਪਰ, ਲੰਡਾ ਕਰਤਾ ਜਮਾ। ਬਾਕੀ ਕਹੀ ਜਾਂਦੇ ਬਾਈ ਹਰੇਕ ਸਾਲ ਦੂਜੇ ਤੀਜੇ ਦੋ ਸਾਲ ਜੇ ਫਸਲ ਠੀਕ ਹੋ ਗਈ, ਤੀਏ ਸਾਲ ਜਾ ਕੇ ਫੇਰ ਕੋਈ ਮਾਰ ਪੈ ਜਾਂਦੀ, ਉੱਥੇ ਹੀ ਗੱਲ ਆ ਜਾਂਦੀ ਆ। ਚਲੋ ਫਿਰ ਦਿਖਾਉਂਦੇ ਤੁਹਾਨੂੰ ਜੀ।
ਜਿਆਦਾ ਆਪਣਾ ਬੀਜੜੇ ਦਾ ਬੀਜੜ ਦਾ ਹੀ ਬੀਜ ਪਾਇਆ ਤਾ।
ਹਾਂ,
ਦੇਖੋ ਪਹਿਲਾਂ ਮੀਂਹ ਪੈ ਗਿਆ ਤਾਂ ਫਿਰ ਉਹਦਾ ਗੁੜ ਬਣਾਇਆ।
ਆਹ ਤਕੜਾ ਜੀ, ਇਹਦੇ ਨਾਲ ਬੇਲ ਜੀ ਕਿੰਨੀ ਪੈ ਗਈ ਰੈਡੀ ਇੱਧਰ।
ਇਹ ਅਠਾਰਾਂ ਹਾਂ
ਹੈਂ, ਬੇਲ ਦੇਖ, ਬੇਲ ਕਿੰਨੀ ਆ ਵਿੱਚ।
ਇਹ ਅਠਾਰਾਂ ਵੀ
ਉਹ ਹੁੰਦੀ ਜਿਹੜੀ ਚਿੜੀ ਜੀ ਬੇਲ ਆ, ਕਿਆ ਕਿਹੜੀ ਕਹਿੰਦੇ ਆ ਉਹਨੂੰ। ਇਹ ਉਹਦੇ ਪਰ ਵੀ ਚੜ ਜਾਂਦੀ ਫਿਰ ਪਪੂਲਰਾਂ ਪਰ ਵੀ।
ਸਭ ਚੜ੍ਹਦੀ ਹੈ।
ਹੂੰ, ਪਪੂਲਰ ਵੀ ਪਾੜ ਦਿੰਦੀ ਆ, ਇੰਨੀ ਕੈੜੀ ਹੁੰਦੀ ਆ ਪਪੂਲਰ ਵਿੱਚ ਨੂੰ।
ਹੂੰ ਲੈ ਵੜਦੀ ਸੱਪ ਵਾਂਗੂ,
ਹਾਂ, ਰਬੜ ਵਾਂਗੂ ਵਧੀਆ ਹੋ ਜਾਂਦੀ।
ਸੱਪ ਵਾਲਾ ਕੰਮ ਆ, ਸੱਪ ਵਾਂਗੂ ਲਿਬੜਦੀ ਆ।
ਹੂੰ, ਚਲੋ ਠੀਕ ਹੈ ਜੀ ਬਾਈ, ਇਹ ਤਾਂ ਹਨੇਰਾ ਹੋ ਜਾਣਾ ਲੱਦਦਿਆਂ ਨੂੰ। ਕੱਲ੍ਹ ਨੂੰ ਲੈ ਕੇ ਜਾਊਂ ਜੱਗਾ ਫਿਰ।
ਹਾਂ, ਕੱਲ੍ਹ ਨੂੰ ਜਾਊ।
ਪਰਚੀ ਕਰਾ ਲਈ ਤੀ?
ਕਿੱਥੇ ਕਰਾਈ?
ਪਰਚੀ ਆਈ ਬਾਈ ਉਨੱਤੀ ਤਰੀਕ ਦੀ ਆਪਣੀ, ਤੇ ਹੁਣ ਕਰਾ ਹੋਊਗੀ। ਚਲੋ ਹਨੇਰਾ ਹੋ ਗਿਆ ਜੀ।
ਲੱਦਣ ਦਾ ਕੋਈ ਹੋਰ ਨਹੀਂ ਤਾਂ ਹੈਗਾ, ਫਿਰ ਕਰਾਉਂਦੇ ਤਾਂ ਤਾਂ ਉਹ ਕਰਾਉਂਦੇ ਤਾਂ ਤਾਂ ਜੇ ਇਹ ਤਾਂ ਕੱਲ੍ਹ ਨੂੰ ਕਹਿੰਦੇ ਤੇ
ਹੈਂ, ਟਰਾਲਾ ਨਹੀਂ ਤਾਂ ਬਾਈ ਅਜੇ ਆਇਆ ਆਪਣਾ, ਤੇ ਹੁਣ ਟਰਾਲਾ ਤਾਂ ਅਜੇ ਵੀ ਆਪਣਾ ਲੇਬਰ ਵੀ ਵਿਹਲੀ ਨਹੀਂ ਤੀ ਤੇ।
ਲੇਬਰ ਦਾ ਔਖਾ ਤਾਂ, ਲੇਬਰ ਵੀ ਅੱਜ ਨਹੀਂ ਤੀ, ਕੱਲ੍ਹ ਨੂੰ ਕਹਿੰਦੀ ਸੀ, ਛੇ ਨੂੰ ਕਹਿੰਦੀ ਸੀ, ਸਰਪੰਚ ਨੂੰ ਆ ਗਈ ਅੱਜ।
ਹਾਂ ਹਾਂ, ਆ ਕੇ ਫਿਰ ਕੱਲ੍ਹ ਨੂੰ ਜਾਉਂਗੇ ਨਾ ਤਾਂ ਬੰਨੂ। ਆਹੋ, ਕੱਲ੍ਹ ਨੂੰ ਜਾਉਂਗੇ।
ਵਿਹਲਾ ਹੋ ਗਿਆ ਹੁਣ, ਗੰਨੇ ਚੱਕ ਲਏ ਉਹਨੇ।
ਹੂੰ, ਸਵੇਰੇ ਚੱਕ ਲੈ ਜੂੰਗੇ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ। ਲੋ ਜੀ ਆਪਣੀ ਇੱਕ ਪਰਚੀ ਬਾਈ ਘਾੜ ਹੋ ਗਈ ਤੇ ਲੱਦੀ ਖੜੀ ਆ ਘਰਾਂ, ਲੈ ਕੇ ਜਾਣੀ ਅੱਜ ਮਿੱਲ। ਪਹਿਲੀ ਪਰਚੀ ਪਰਚੀ ਆਈ ਨੂੰ ਤਾਂ ਕਈ ਦਿਨ ਹੋ ਗਏ, ਬੰਦੇ ਨਹੀਂ ਤੇ ਵਿਹਲੇ ਹੈਗੇ। ਤੇ ਆਹ ਟਰਾਲੀ ਨੂੰ ਕਰਾਇਆ ਆਪਾਂ ਨਵਾਂ ਰੰਗ ਬਾਈ। ਅੱਜ ਤੋੜਤੀ ਫੱਟੀ ਆ, ਦੇਖੋ ਕਿਹੜੇ ਹਿਸਾਬ ਨਾਲ ਤੋੜੀ ਗੱਬੇ ਤੇ ਟੁੱਟੀ। ਆਹ ਰੱਖੋ ਜੀ, ਦੋ ਕਰਤੇ ਬਾਈ ਗੱਬੇ ਤੇ। ਡੈਡੀ ਨੇ ਕਰੇ ਆ, ਮੈਂ ਨਹੀਂ ਕਰੇ।
ਡੈਡੀ ਥੋੜ੍ਹਾ ਕਹਿੰਦਾ ਟਰੈਕਟਰ ਨੇ ਕਰੇ ਆ, ਟਰੈਕਟਰ ਨੇ ਕਰੇ। ਸਤਿ ਸ੍ਰੀ ਅਕਾਲ ਜੀ। ਲਿਫਟ ਲਾ ਕੇ ਗਿੱਲਾ ਸਾਲਾ
ਇਹ ਇਹ ਦੱਸਾਂ ਕਿਆ ਚੱਕਰ ਹੋਇਆ? ਇਹ ਨਾ ਲਿੰਕਾਂ ਬਾਈ ਆ ਪਿੰਨਾਂ ਨੀਚੇ ਪਾਈਆਂ, ਦੂਰ ਕਰੀਆਂ ਹੋਈਆਂ ਤੇ ਮੇਰੇ ਹਿਸਾਬ ਨਾਲ ਉਹ ਲਿਫਟ ਨਾ ਇੱਕ ਕਿਨਾਰੇ ਪਰ ਚਲੇ ਗਈ, ਡਰਾਵਲ ਪਰ ਜ਼ੋਰ ਪੈ ਗਿਆ।
ਮੈਂ ਕੁਛ ਵੀ ਲਾ ਲਾ, ਚਾਹੋ ਸਖਤ ਲਾ ਲਾ ਇਹ।
ਹੂੰ
ਹੂੰ ਧੱਕੇ ਨਾਲ ਗਿੱਲਾ ਬਹੁਤ ਤਾਂ ਕਹਾ ਤੇ ਬੈਕ ਲਿਆਉਣੀ ਸੀ, ਬੈਕ ਅੱਗੇ ਪਿੱਛੇ ਮਸੀਂ ਆ ਦੂਈ ਰਾਹ ਨਾ ਆਈ ਹੈ।
ਗਿੱਲਾ ਉਹ ਉੱਥੇ। ਹੂੰ ਹਾਂਜੀ ਹਾਂ, ਮਸ ਮਸੀ ਨਿਕਲਿਆ।
ਹੂੰ ਧੱਕਾ ਬਹੁਤ ਹੋਇਆ ਮਸੀਂ। ਮੈਂ ਤਾਂ ਮੈਂ ਨਹੀਂ ਸੀ, ਮੈਂ ਤਾਂ ਮੈਂ ਨਹੀਂ ਸੀ, ਮੈਂ ਤਾਂ ਧੱਕੇ ਤਾਂ ਮੈਂ ਖਬਰੇ ਟਰੈਕਟਰ ਪਾਉਣਾ ਪੈਣਾ ਪਿੱਛੇ ਨੂੰ।
ਆ ਦੇਖ ਲਓ ਮਿੱਟੀ ਭਰ ਗਏ ਉੱਪਰ। ਹਾਂ
ਮੂਹਰੇ ਗਿੱਲਾ ਤਾਂ ਮੂਹਰੇ ਜਾਣਾ ਨਹੀਂ ਤਾਂ ਪਿੱਛਾ ਨੂੰ ਨਹੀਂ ਤਾਂ ਤੁਰਦਾ, ਚਾਰ ਟਾਇਰਾਂ ਕਰਕੇ ਲੱਗਦਾ ਗਾਰਾ ਫਿਰ।
ਹੂੰ ਮੁਰੇ ਨੂੰ ਤਾਂ ਜਾਣਾ ਇਹ ਤਾਂ।
ਹੂੰ ਸਿੰਗਲ ਹੁੰਦਾ ਫਿਰ ਤਾਂ ਤੁਰ ਪੈਂਦਾ।
ਹੂੰ ਆਪਾਂ ਬਾਈ ਕੱਲ ਆਹ ਰਹਿ ਗਈਆਂ ਦੀਆਂ ਭਰੀਆਂ ਤੇ ਆਗਾਂ ਦੀਆਂ ਬੰਨੀਆਂ ਹੋਈਆਂ, ਇਹ ਲੱਦਣ ਆਏ ਤੇ ਹੁਣ ਮਿਲ ਜਾਣਾ ਕੱਲ ਤਾਂ।
ਹੂੰ ਹਾਂ, ਆਗ ਤਾਂ ਕੁਛ ਨਹੀਂ ਦੇ ਅਭੀ ਭਰੀ ਜਾਂਦੀਆਂ ਨੇ।
ਆਗ ਤਾਂ ਕੁਛ ਨਹੀਂ ਸੀ, ਸਿਪ ਸਿੱਪੇ ਭਰਿਆ ਆ।
ਹੂੰ
ਵੀਹ ਨਹੀਂ ਵੱਧ ਹੋਣਗੀਆਂ ਵੀਹ ਤੇ ਛੋਟੀਆਂ ਹੀ ਦੀਆਂ ਭਰੀਆਂ ਵੀ ਕਿਹੜੇ ਬੜੀਆਂ ਪਾਈਆਂ ਹੋਈਆਂ ਨੇ।
ਹੂੰ ਉਹੀ ਕਹਿੰਦਾ ਛੋਟਾ ਜਿਹਾ ਭਈਆ ਵੀ ਛੋਟਾ ਹੀ ਤਾ, ਉਹ ਕਹਿੰਦੇ ਤੇ ਇਹਤੇ ਬਣਾ ਲਾ ਮੈਂ ਬੰਦ।
ਅੱਛਾ ਹੂੰ ਬਾਕੀ ਟਰਾਲੇ ਨੂੰ ਹਲੇ ਸਟicker ਹੈਗੇ ਬਾਈ ਲਾਉਣੇ ਨੂੰ, ਉਹ ਲਾਉਣੇ ਆ।
ਹੂੰ ਉਹ ਟੀਕਰ ਕੱਲ੍ਹ ਅਮਨ ਕਹਿੰਦਾ ਫਿਰ ਉਹ ਕਹਿੰਦੇ ਟਰਾਲਾ ਲਿਆਓ ਪੰਜ ਵਜੇ ਭਰਨੇ ਨੂੰ।
ਉਹ ਤਾਂ ਹੈ ਉਹ। ਅੱਛਾ ਵੀ ਵੀ ਪਰਚੀ ਲੱਦਣੀ।
ਹੂੰ ਕੱਲ੍ਹ ਫਿਰਦਾ ਤਾ ਜਾਣੇ ਨੂੰ। ਹਾਂ, ਉਹ ਭਈਏ ਕਹਿੰਦੇ ਵੀ ਪੰਜ ਵਜੇ ਟਰਾਲਾ ਖੇਤ ਚਾਹੀਦਾ।
ਹੂੰ
ਚਲੋ ਦਿਨ ਛਿਪੇ ਲੱਗੇ ਹੂੰ ਤਾਂ ਲੱਗਣ।
ਕੱਲ ਅਸੀਂ ਨਗਰ ਕੀਰਤਨ ਚ ਗਏ ਉੱਥੇ ਬਾਈ, ਤੇ ਪਿੱਛੇ ਤੇ ਲਦਾ ਲਈ ਲੇਡੀ ਨੇ ਪਰਚੀ।
ਹਾਂ, ਨਾ ਨਾ ਫਿਰ ਲਗਾਉਣੀ ਤਾਂ ਹੈ ਉਹ।
ਹੂੰ ਮੈਂ ਹਰਸ਼ਵੀਰ ਨੇ ਜਾਣਾ ਹੁਣ, ਅਸੀਂ ਇਕੱਠਿਆਂ ਚੱਲ ਜਾਣਾ।
ਹੂੰ ਅੱਛਾ, ਠੀਕ ਹੈ ਠੀਕ ਹੈ, ਵਧੀਆ ਵਧੀਆ।
ਹੂੰ ਉਹਨੂੰ ਵੀ ਆ ਗਈ ਪਰਚੀ।
ਆਹੋ ਕਹਿੰਦਾ ਤਾਂ ਕਹਿੰਦਾ ਚਾਚੇ ਸਵੇਰੋਂ ਆ ਜਾਣੀ ਹੈ।
ਹੂੰ ਅੱਜ ਆ ਗਈ, ਸਪਲਾਈ ਕੱਢਤੀ ਹੋ ਰਹੀ।
ਫੇਰ ਜੇ ਪਹਿਲਾਂ ਵੀ ਲਿਆ ਸਕਦਾ।
ਹਾਂ ਹਾਂ ਉਹਦਾ ਕੋਈ ਚੱਕਰ ਨਹੀਂ, ਉੱਥੇ ਕਿਹੜੇ ਗੰਨਾ ਪੂਰਾ ਹੁੰਦਾ, ਲੇਟ ਲੈ ਜਾ ਬਾਅਦ ਚ ਲੈ ਜਾ।
ਅੱਛਾ ਅੱਛਾ,
ਐਤੀ ਦਾ ਗੰਨਾ ਲੇਬਰ ਕਰਕੇ ਬਹੁਤ ਸ਼ਾਰਟ ਆ।
ਲੇਬਰ ਦੇ ਤਾਂ ਚੱਕਰ ਆ ਸਾਰਾ, ਲੇਬਰ ਕਰਕੇ ਦੁਨੀਆ ਛੱਡਣਾ ਪੈਣਾ ਹੈ।
ਹੂੰ ਲੇਬਰ ਕਰਕੇ ਹੁਣ ਆਏ ਤਾਂ ਮਸ਼ੀਨਾਂ ਆ ਗਈਆਂ, ਦੋ ਮਸ਼ੀਨਾਂ ਆ ਗਈਆਂ ਆਪਣੇ ਮੋਹਾਲੀ ਜ਼ਿਲ੍ਹੇ ਚ ਆ ਗਈ ਇੱਕ, ਉਹ ਤੋਂ ਉਹ ਕੱਟ ਕੇ ਸਾਰਾ ਕੁਛ ਮਸ਼ੀਨ ਨਾਲੇ ਵੱਢ ਕੇ ਨਾਲ ਦੀ ਨਾਲ ਟੋਕਾ ਗੁੱਲੀ ਵਾਲਾ ਮਿੱਲ ਚ ਆਉਂਦਾ, ਮਿੱਲ ਚ ਲੱਗ ਗਈਆਂ ਟਰਾਲੀਆਂ, ਟਰੱਕ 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 ਵੀ ਭਰ ਲੈਂਦੇ ਆ ਜੋ ਟਰਾਲੇ ਇਹਨੂੰ ਉਹ ਲਾ ਲਾ ਜੈਕ ਵਾਲਾ ਚਾਹੀਦਾ ਯਾਨੀ ਕਿ ਜੈਕ ਚੱਕ ਹੁਣ
ਹਾਂ ਇਹ ਉਹ ਕਿਆ ਕਰਦੀ ਹੈ ਟੋਕਾ ਫੇਰ ਨਾ ਨਾ ਫੇਰ ਐ ਟਰਾਲਿਆਂ ਪਜਾਊ ਗੁੱਲੀ ਵਾਲਾ ਜਾਲੀ। ਹੂੰ ਉਹ ਨਹੀਂ ਕੰਮ ਚੱਲਣਾ, ਉਹ ਨਹੀਂ ਕੰਮ ਚੱਲਣਾ ਜਿਹੜੇ ਬਈਆਂ ਵਾਲਾ ਬਈਆਂ ਵਾਲਾ ਹੀ ਹੈ।
ਹੈ ਨਾ, ਇਹ ਤਾਂ ਚੱਲੀ ਜਾਣਾ ਚੱਲੀ ਜਾਣਾ ਜਿਹਦੇ ਕੋਲ ਜ਼ਿਆਦਾ ਗੰਨਾ ਗਾਹਾਂ ਗਾਹਾਂ ਚੱਲਣਾ ਹੀ ਉਹ ਲੇਬਰ ਬਿਨਾ।
ਹੂੰ ਹੂੰ ਲੇਬਰਾਂ ਖਤਮ ਹੋਈ ਜਾਣੀ।
ਹੁਣ ਹੁਣ ਖਤਮ ਹੀ ਹੋ ਰਹੇ ਆ ਹੁਣ ਜੀਰੀ।
ਹੁਣ ਆਹ ਦੋ ਤਿੰਨ ਪਿੰਡਾਂ 'ਚ ਇੱਕ ਲੇਬਰ ਆਪਣੇ, ਕਿਆ ਬੰਦਾ ਕਰੂਗਾ?
ਹੂੰ ਹੂੰ
ਆ ਕਿਤੇ ਦਸ ਦਿਨ ਹੋ ਗਏ ਪਰਚੀ ਇਹਨੂੰ, ਰਾਤ ਘਾਟ ਹੋਈ ਹੈ।
ਕੱਲ ਘਾਟ ਹੋ ਗਈ।
ਹਾਂ ਤੇ
ਹੁਣ ਜੀਰੀ ਲਾਉਣੇ ਵਾਲੀ ਕਹਿੰਦੇ ਆਪਾਂ, ਜੀਰੀ ਲਾਉਣੇ ਵਾਲੀਆਂ ਵੀ ਮਸ਼ੀਨਾਂ ਆ ਗਈਆਂ।
ਉਹ ਮਸ਼ੀਨਾਂ ਉਹ ਬਈਆਂ ਵਾਲਾ ਕੰਮ ਥੋੜੋ ਆ।
ਨਹੀਂ ਨਹੀਂ ਵਧੀਆ ਉਹ ਤਾਂ ਦੇਖੀਆਂ ਨਹੀਂ ਜਿਹੜੀਆਂ ਹੁਣ ਲਾਉਣੀਆਂ, ਜਿਹੜੇ ਨਵੀਂ ਆਈ ਕੱਦੂ ਚਲਾਉਣੀਆਂ ਉਹ ਉਹ ਸੁੱਕੇ ਵਾਲੀਆਂ ਨਹੀਂ ਹੈਗੀਆਂ ਉਹ।
ਹਾਂ ਇਹ ਅੱਛਾ ਠੀਕ ਆ।
ਪਨੀਰੀ ਬੀਜ ਹੋਣੀ ਉੱਕਣਾ ਹੀ ਸਾਰਾ ਕੁਝ, ਡੱਕਾ ਲਾਉਣਾ ਉਹਨੇ, ਝਾੜ ਬੀਜ ਦੋ ਤਿੰਨ ਕੁਆਂਟਲ ਵੱਧ ਨਿਕਲਦਾ ਕਹਿੰਦੇ ਉਹਦਾ।
ਹੂੰ ਅੱਛਾ, ਉਹ ਕਾਗਜ਼ ਪਰੇ ਪਨੀਰੀ ਬੀਜਣੀ ਪੈਂਦੀ ਹੋਣੀ।
ਕਾਗਜ਼ ਪਰ ਕਾਗਜ਼ ਪਰ ਜਾਂ ਟਰੇਆਂ ਚ ਬੀਜ ਹੁੰਦੀ ਆ।
ਅੱਛਾ ਠੀਕ।
ਹੂੰ ਉਹ ਲਿਆਏ ਹਰਸ਼ਵੀਰ ਨਾਲ ਰਿਸ਼ਤੇਦਾਰ ਰਜਿੰਦਰ ਗੜੀ, ਉਹ ਹਾਂ ਲਵਾ ਕੇ ਦੇਖੋ।
ਅੱਛਾ, ਗਾਹਾਂ ਨੂੰ ਘਰ ਭੇਜ ਦਿਓ, ਲਵਾ ਲੂੰਗਾ, ਨਾਲੇ ਤਜਰਬਾ ਸਹੀ।
ਹੂੰ ਲਾਉਂਗੇ ਦੋ ਕਿੱਲੇ, ਇੱਕ ਦੋ ਕਿੱਲੇ।
ਹੈਂ ਉਹੀ ਕਹਿੰਦਾ ਵੀ ਕਾਮਯਾਬ ਦੇਖੀਏ।
ਉਹਨਾਂ ਨੇ ਵੀ ਪਿਛਲੇ ਸਾਲ ਲਾ ਕੇ ਦੇਖੀ ਤੀ, ਉਹ ਤਾਂ ਹੀ ਲਿਆਏ ਐਤਕੀ ਮਸ਼ੀਨ।
ਅੱਛਾ ਠੀਕ, ਚਲੋ ਵਧੀਆ ਜੇ ਚੱਲ ਪਵੇ, ਚੱਲਣ ਦੀ ਗੱਲ ਆ, ਬਾਕੀ ਜੀਰੀ ਫੁੱਲਣ ਦੀ ਗੱਲ ਆ, ਵੀ ਝਾੜ ਝੂੜ ਦਿੰਦੀ ਕਿਆ ਕਰਦੀ।
ਹੂੰ ਹੂੰ ਇਹ ਤਾਂ ਹੈ। ਹੂੰ ਝਾੜ ਹਾਂ ਨਹੀਂ, ਧਰਤੀ ਧਰਤੀ ਦਾ ਵੀ ਫਰਕ ਆ ਹਨਾ ਜੀ, ਰੇਸਲੀ ਆ।
ਹੂੰ ਹਾਂ, ਧਰਤੀ ਆਪਣੀ ਤਾਂ ਰੇਸਲੀ ਆ, ਆਪਣੇ ਕਹਿੰਦੇ ਡਾਕਾ ਰਹਾੜ।
ਹੂੰ ਚਲੋ ਚੱਲਦੇ ਆ ਬਾਈ ਹੁਣ ਮਿੱਲ ਨੂੰ ਗੰਨਾ ਲੈ ਕੇ।
ਹੂੰ ਹਾਂ ਠੀਕ ਹੈ, ਡਰਾਵਾ ਰੱਖਣਾ
ਚਲੋ ਲੈ ਚਲੋ ਟਰੈਕਟਰ, ਮੈਂ ਡਰਾਈਵਰ ਰੱਖ ਲਿਆ। ਡਰਾਈਵਰ ਤੇ ਕਰਤੇ ਦੋ ਬਾਈ, ਡਰਾਈਵਰ ਹੋਰ ਲੈ ਕੇ ਜਾਉਂਗੇ। ਆਹ ਪਾਈ ਹੋਈ ਆ ਇਹ ਲਿਆਂਦੀ ਦੀ।
ਇੱਥੇ ਰੱਖ ਦੇ।
ਹੂੰ ਉਰੀ ਰੱਖ ਲੈ।
ਇੱਕ ਪਾਣੀ ਜੀ ਲੈ ਆ ਬੱਕਰੀਆਂ
ਹੂੰ ਹੂੰ ਬਰਸੀਨ ਵੱਢ ਲਿਆ ਬਾਈ ਮੈਂ। ਉਹ ਖੜਾ ਮੋਟਰਸਾਈਕਲ, ਪੱਲੀ ਇੱਕ ਲਿਆਉਣੀ ਆਪਾਂ। ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ। ਲੋ ਜੀ ਬਾਈ, ਹਾਲਾਤ ਇਹੋ ਜਿਹੇ ਆ ਵੀ ਅੱਜ ਚੌਥੇ ਦਿਨ ਵਾਰੀ ਆਈ ਆ। ਸਵੇਰ ਦੇ ਪੰਜ ਵੱਜ ਗਏ ਬਾਈ, ਪੰਜ ਤੇ ਵੀ ਸਾਢੇ ਪੰਜ ਹੋ ਗਏ। ਪੰਜ ਵਜੇ ਕੰਡੇ 'ਤੇ ਪਹੁੰਚਿਆ। ਛੇ ਤਰੀਕ ਦੇ ਐਂਟਰ ਹੋਏ ਹੋਏ ਬਾਈ, ਅੱਜ ਨੌ ਤਰੀਕ ਹੋ ਗਈ। ਅੱਜ ਤੁਰਨ ਲੱਗਿਆ, ਲੱਗ ਗਿਆ ਆਪਣਾ ਨੰਬਰ ਆ। ਖੜਾ ਆਪਾਂ ਨੇ ਰਸਤੇ ਗਏ ਖੋਲ, ਹਰਸ਼ਵੀਰ ਦਾ ਹੋ ਗਿਆ ਖਾਲੀ।
ਸਤਿ ਸ਼੍ਰੀ ਅਕਾਲ ਜੀ।
ਕਿੰਨਵੇਂ ਦਿਨ ਵਿਹਲੇ ਹੋਣ ਲੱਗੇ? ਚੌਥੇ ਦਿਨ।
ਚੌਥੇ ਦਿਨ ਵਿਹਲੇ ਹੋਏ ਆ ਭਾਈ, ਚੌਥੇ ਦਿਨ।
ਹੈਂ, ਬਹੁਤ ਔਖੇ ਹੋਏ
ਔਰ ਯਾਰ ਕੋਈ ਨਹੀਂ ਸਾਲਾ ਲਹੂ ਪੀ ਲਿਆ ਆ ਗੇੜੇ ਨਾਲ ਕਦੇ ਨਹੀਂ ਹੋਇਆ ਸਾਲਾ ਆਇਆ ਜਿਹਾ ਐਤਕੀ ਹੋਇਆ।
ਹੈਂ, ਔਖਾ ਬਾਈ ਹੋ ਗਿਆ ਇੱਧਰ ਕੰਮ ਕਦੇ। ਹਾਂ ਦੇਖ ਲਾ ਭਾਈ ਵੀ ਸਾਲੇ ਖੱਜਲ ਕਰਦੇ ਆ ਰਹੇ ਜ਼ਿਆਦਾ ਹੀ ਕਿ ਨਹੀਂ।
ਇੰਨਾ ਸਾਲ ਹੋ ਗਏ ਗੰਨਾ ਲੈ ਕੇ ਆਉਂਦੇ ਆ। ਹੋਰ ਹੋਰ
ਹੂੰ ਮੈਂ ਖਾਲੀ ਦਾ ਕਰਾ ਫੇ ਕੰਡਾ, ਮੇਰਾ ਵੀ ਬਾਹਰ ਉਤਰਨ ਲੱਗਿਆ ਆ।
ਮੈਂ ਕਰਾਉਂਦਾ ਤੂੰ ਆ ਕਰਾ ਕੇ ਉੱਥੇ ਖਾਲੀ ਦਊਗਾ, ਖਾਲੀ ਦਊਗਾ ਕਰਾ ਲਈ।
ਇਹਦਾ ਹੋ ਗਿਆ ਬਾਈ ਨੰਬਰ, ਇਹਦਾ ਮੇਰੇ ਤੇ ਇੱਕ ਪਹਿਲਾਂ ਤਾਂ ਆ ਖੜਾ ਬਾਈ ਪੱਲਿਆ ਲੈ ਕੇ ਇਹ ਆਪਣਾ ਇੱਧਰ ਖੜਾ। ਆਪਣੀ ਉਹ ਦੂਏ ਦੇ ਬਾਅਦ ਇਹਦੀ ਆਪਣੀ ਵਾਰੀ ਆ। ਧੁੰਦ ਆਈ ਹੋਈ ਪੂਰੀ ਬਾਈ, ਲੰਘ ਜਾਣਾ ਆਪਾਂ ਨੇ ਹੌਲੀ ਹੌਲੀ ਹੋਣੀ। ਉੱਤਰ ਚੱਲੀ ਉਹ, ਉਹਦੇ ਬਾਅਦ ਆਪਣੀ ਵਾਰੀ। ਉਹ ਲੰਘ ਗਿਆ, ਉਹ ਖਾਲੀ ਕਰਾਉਣੀ ਕੰਡਾ ਹਰਸ਼ਵੀਰ। ਲੋ ਜੀ ਬਾਈ ਚੱਲ ਪਿਆ, ਉਤਰਨ ਲੱਗ ਗਿਆ ਆਪਣੇ। ਬਸ ਛੇ ਵਜੇ ਵਿਹਲੇ ਆਪਾਂ, ਪੌਣੇ ਛੇ ਹੋ ਗਏ। ਇਹਦੇ ਬਾਅਦ ਕੰਡਾ ਆਉਣਾ ਬਸ। ਸੱਤ ਸਾਢੇ ਕੁ ਸੱਤ ਆਪਾਂ ਘਰਾਂ ਪਹੁੰਚ ਜਾਣਾ, ਅੱਠ ਵਜੇ ਦੇ ਨੇੜੇ ਚ। ਘੰਟਾ ਡੇਢ ਘੰਟਾ ਡੇਢ ਘੰਟਾ ਲੱਗ ਜਾਣਾ ਬਾਈ, ਧੁੰਦ ਬਹੁਤ ਆ, ਹੌਲੀ ਹੌਲੀ ਜਾ ਹੋਣਾ।